ਹਾਂਜੀ, ਤੇ ਇੱਧਰ ਮੈਂ ਨਾ ਅਮਰੂਦ ਕੱਟ ਲਏ ਸੀਗੇ ਤੇ ਅੱਜ ਆਪਾਂ ਜਾਣਾ ਸੀਗਾ ਝੰਡਾ ਸਾਹਿਬ ਤੇ ਮੈਂ ਅਮਰੂਦ ਤਾਂ ਐਵੇਂ ਕੱਟ ਰਹੀ ਹਾਂ ਜਿਵੇਂ ਅਸੀਂ ਬਹੁਤ ਦੂਰ ਜਾਣਾ ਹੁੰਦਾ, ਰਸਤੇ 'ਚ ਬਹੁਤ ਭੁੱਖ ਲੱਗੂਗੀ। ਤੇ ਲਓ ਜੀ, ਅੱਜ ਆਪਾਂ ਹੋ ਗਏ ਸੀਗੇ ਸਾਰੇ ਜਣੇ ਰੈਡੀ ਸ਼ੈਡੀ ਤੇ ਤੁਰ ਪਏ ਸੀਗੇ, ਆਪਾਂ ਝੰਡਾ ਸਾਹਿਬ ਚੱਲ ਪਏ ਸੀਗੇ। ਅੱਜ ਮਾਨਸਾ ਏਰੀਆ ਵਾਲਿਆਂ ਨੂੰ ਤਾਂ ਪਤਾ ਹੋਣਾ, ਮੋਸਟਲੀ ਬਹੁਤ ਲੋਕ ਜਾਂਦੇ ਆ ਵੀਰਵਾਰ ਨੂੰ ਝੰਡਾ ਸਾਹਿਬ। ਤੇ ਸਾਰੇ ਜਣੇ ਰੈਡੀ ਹੋ ਗਏ ਸੀਗੇ। ਮੈਂ ਵੀ ਆਖਿਆ, ਮੈਂ ਕਿਹਾ ਚਲੋ ਮੈਂ ਵੀ ਜਾਣਾ ਅੱਜ ਹਨਾ ਨਾਲ, ਤੇ ਗੱਡੀ ਦੇ ਵਿੱਚ ਜਾ ਰਹੇ ਸੀ ਤੇ ਫਿਰ ਮੈਂ ਵੀ ਬੈਠ ਗਈ, ਮੈਂ ਚੱਲ ਮੈਂ ਵੀ ਚੱਲ ਵੜਦੀ ਹਾਂ ਤੁਹਾਡੇ ਨਾਲ। ਤੇ ਆਪਾਂ ਆ ਗਏ ਸੀਗੇ ਸਰਦੂਲਗੜ੍ਹ ਦੇ ਵਿੱਚ। ਤੇ ਮੈਂ ਨਾ ਅੱਜ ਵੈਸੇ ਨਾ ਬਹੁਤ ਟਾਈਮ ਬਾਅਦ ਬਾਹਰ ਆਈ ਹਾਂ ਵੀ ਮਤਲਬ ਐਵੇਂ ਸ਼ਹਿਰ ਬਾਜ਼ਾਰ ਜਿਹੇ ਦੇ ਵਿੱਚ, ਤੇ ਐਵੇਂ ਲੱਗ ਰਿਹਾ ਸੀ, ਮੈਂ ਤਾਂ ਇਹ ਕਹਿ ਰਹੀ ਸੀ, ਮੈਂ ਭਰਾ ਮੈਨੂੰ ਤਾਂ ਐਂ ਲੱਗੀ ਜਾਂਦਾ ਜਿਵੇਂ ਸਾਰਾ ਕੁਝ ਚੇਂਜ ਹੋ ਗਿਆ ਹੁੰਦਾ। ਕਹਿੰਦੇ ਹਾਂ, ਇੱਥੇ ਨਾ ਮਾਲ ਮੂਲ ਬਣ ਗਏ ਨਾ, ਫਿਰ ਤੂੰ ਬਾਹਰ ਨਹੀਂ ਆਈ ਹੈਗੀ। ਮੈਂ ਕਿਹਾ ਨਹੀਂ, ਮੈਨੂੰ ਤਾਂ ਬਹੁਤ, ਆਪਾਂ ਜਦੋਂ ਇੱਕਦਮ ਜੇ ਬਾਹਰ ਨਿਕਲਦੇ ਆ ਨਾ, ਦੇਖਦੇ ਆ ਤੇ ਉਦੋਂ ਤਾਂ ਬਹੁਤ ਲੱਗਦਾ। ਤੇ ਲਓ ਜੀ, ਆਪਾਂ ਝੰਡਾ ਸਾਹਿਬ ਦੇ ਵਿੱਚ ਐਂਟਰੀ ਕਰ ਲਈ ਸੀਗੀ। ਪੂਰੀ ਰੌਣਕ ਸੀਗੀ ਆਲੇ ਦੁਆਲੇ। ਤੇ ਵੈਸੇ ਤਾਂ ਗਰਮੀ ਵੀ ਬਹੁਤ ਹੋ ਗਈ, ਸੀਰੀਅਸਲੀ ਇੰਨੀ ਜ਼ਿਆਦਾ ਗਰਮੀ ਲੱਗ ਰਹੀ ਸੀਗੀ ਅੱਜ ਵੀ ਮਤਲਬ ਨਾ ਹਾਲੇ ਤਾਂ ਬਹੁਤ ਟਾਈਮ ਅੱਗੇ ਤਾਂ ਪਤਾ ਨਹੀਂ ਕਿੰਨੀ ਕੁ ਗਰਮੀ ਆਊ, ਅੱਜ ਤਾਂ ਬਹੁਤ ਗਰਮੀ ਫੀਲ ਹੋ ਰਹੀ ਸੀਗੀ।
ਤੁਰੋ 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 ਤੁਰੋ, ਅੱਗੇ ਅੱਗੇ ਚੱਲੋ।
ਤੇ ਆਪਾਂ ਪਹਿਲਾਂ ਗਏ ਨਾ ਸਰੋਵਰ ਸਾਹਿਬ ਚਲੇ ਗਏ ਸੀਗੇ ਤੇ ਪਹਿਲਾਂ ਫਿਰ ਆਪਾਂ ਮਤਲਬ ਪੰਜ ਇਸ਼ਨਾਨਾਂ ਕੀਤੀਆਂ। ਤੇ ਇਹਦਾ ਆਪਾਂ ਨਾ ਇਤਿਹਾਸ ਮੈਨੂੰ ਜ਼ਿਆਦਾ ਨਹੀਂ ਪਤਾ, ਵੀ ਆਪਾਂ ਜਿੰਨਾ ਕੁ ਸੁਣਿਆ ਹਨਾ ਵੀ ਇੱਥੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਤਲਬ ਦਮ ਲੈਤਾ ਸੀਗਾ, ਘੋੜਾ ਬੰਨਿਆ ਸੀਗਾ ਆਪਦਾ ਜੰਡ ਨਾਲ, ਇੱਥੇ ਜੰਡ ਸਾਹਿਬ ਨਾਲ ਉੱਥੇ ਮੱਥਾ ਟੇਕਦਾ ਹਨਾ। ਤੇ ਬਾਕੀ ਜਿਵੇਂ ਇੱਥੇ ਸੁੱਖਾਂ ਸੀਰਨੀਆਂ ਪੂਰੀਆਂ ਹੁੰਦੀਆਂ ਨੇ ਸਾਰੀਆਂ, ਆਪਾਂ ਜੋ ਵੀ ਵਿਸ਼ਿਜ਼ ਲੈ ਕੇ ਚੱਲਦੇ ਆਂਗੇ, ਬਟ ਜ਼ਿਆਦਾ ਮੰਨਿਆ ਜਾਂਦਾ ਵੀ ਇੱਥੋਂ ਪਸ਼ੂਆਂ ਵਾਸਤੇ ਹਨਾ ਕੋਈ ਸੁੱਖ ਸੀਰਨੀ ਹੁੰਦੀ ਆ, ਉਹ ਬਹੁਤ ਪੂਰੀ ਹੁੰਦੀ ਆ। ਤੇ ਬਾਕੀ ਮੈਨੂੰ ਇੰਨਾ ਜ਼ਿਆਦਾ ਪਤਾ ਨਹੀਂ ਹੈਗਾ ਗਾ, ਬਟ ਇੰਨਾ ਕੀ ਮੈਂ ਸੁਣਿਆ ਹੋਇਆ ਗਾ। ਬਾਕੀ ਜੇ ਤੁਹਾਨੂੰ ਪਤਾ ਗਾ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜਿਹੜੇ ਮਾਨਸਾ ਏਰੀਏ ਦੇ ਹੈਗੇ ਆ। ਤੇ ਬਾਕੀ ਨਾ ਮੈਨੂੰ ਬਹੁਤ ਵਧੀਆ ਲੱਗਦਾ ਐਵੇਂ ਗੁਰਦੁਆਰੇ ਵੀ, ਜਿਵੇਂ ਹੁਣ ਦਸਵੀਂ ਲੱਗਦੀ ਆ ਸਾਡੇ, ਪਿਲਸ਼ੀਆਂ ਵੀ ਭਰਦੇ ਆ, ਉੱਥੇ ਵੀ ਬਹੁਤ ਵਧੀਆ ਲੱਗਦਾ ਗਾ। ਬਟ ਮੈਂ ਜ਼ਿਆਦਾ ਨਹੀਂ ਜਾਂਦੀ ਗੀ, ਵੀ ਬਹੁਤ ਘੱਟ ਹੀ ਗਈ ਹੋਈ ਆ। ਬਟ ਅੱਜ ਮੈਨੂੰ ਬਹੁਤ ਸੱਚੀ ਬਹੁਤ ਮਜ਼ਾ ਆਇਆ, ਬਹੁਤ ਸਕੂਨ ਮਿਲਦਾ ਬਾਹਰ। ਤੇ ਬਾਕੀ ਉੱਥੇ ਅੱਜ ਨਾ ਭਾਈ ਅੰਮ੍ਰਿਤਪਾਲ ਜੀ ਦੇ ਵਕੀਲ ਸਾਹਿਬ ਵੀ ਪਹੁੰਚੇ ਸੀਗੇ, ਬਹੁਤ ਮਤਲਬ ਉੱਥੇ ਅਲੱਗ ਤੋਂ ਲੱਗਿਆ ਹੋਇਆ ਸੀ ਉਹਨਾਂ ਨਾਲ ਜੁੜਨ ਲਈ ਹਨਾ, ਜਿਨ੍ਹਾਂ ਨੇ ਵੀ ਜੁੜਨਾ ਹੈਗਾ ਗਾ, ਤੇ ਉਹ ਵੀ ਸਾਰੀ ਗੱਲਬਾਤ ਚੱਲ ਰਹੀ ਸੀ ਅੱਜ ਉੱਥੇ।
ਇਹ ਤਾਂ ਦੂਜੇ ਨੇ ਸਰਬਲ ਵਾਲੇ।
ਆ ਸੋਹਣੇ ਆ।
ਇਹ ਤਾਂ ਤੇਰੇ ਖਾਤਰ ਨੇ।
ਖੜੀ ਵੀ ਤੇ ਬਣਾ। ਓ ਚਲੋ ਆ ਜਾਓ।
ਆ ਜਾਓ ਚੱਲੀਏ।
ਤੇ ਲੱਖੋ ਵੀਰ ਜੀ ਕਹਿੰਦਾ ਮੈਂ ਕੜਾ ਲੈਣਾ, ਬਟ ਆਪਾਂ ਬਹੁਤ ਦੇਖੇ ਤੇ ਵੀਰ ਜੀ ਨੇ ਫਿਰ ਬਾਅਦ 'ਚੋਂ ਕਹਿੰਦਾ ਮੈਂ ਇਹ ਨਹੀਂ ਲੈਣਾ, ਮੈਂ ਫਿਰ ਚਾਂਦੀ ਦਾ ਬਣਵਾਊਂਗਾ ਹੁਣ। ਅਸੀਂ ਕਿਹਾ ਚੱਲ ਠੀਕ ਹੈ ਭਾਈ। ਤੇ ਵੈਸੇ ਨਾ ਬਹੁਤ ਮਜ਼ਾ ਆਉਂਦਾ ਹੈਗਾ ਐਵੇਂ ਦੁਕਾਨਾਂ ਲੱਗੀਆਂ ਹੁੰਦੀਆਂ। ਪਹਿਲਾਂ ਛੋਟੇ ਹੁੰਦੇ ਤਾਂ ਨਾ ਬਹੁਤ ਹੁੰਦਾ ਹੁੰਦਾ ਸੀਗਾ ਹੈ ਨਾ, ਬਹੁਤ ਜਿੱਦ ਕਰਦੇ ਆਹ ਵੀ ਲੈਣਾ, ਆਹ ਵੀ ਲੈਣਾ, ਆਹ ਵੀ ਲੈਣਾ। ਜਿਵੇਂ ਜਿਵੇਂ ਵੱਡੇ ਹੋਈ ਜਾਂਦੇ ਰਹਿਣੇ ਆ ਨਾ, ਤੇ ਉਹ ਚੀਜ਼ਾਂ ਨਾ ਖਤਮ ਹੋ ਗਈਆਂ ਹੁਣ ਹੈ ਨਾ, ਬਹੁਤ ਘੱਟ ਆ ਵੀ ਜਦੋਂ ਆਪਾਂ ਇਹ ਸਮਾਨ ਲੈਣਾ, ਬਸ ਦੇਖ ਲੈਂਦੇ ਹਾਂ।
ਟੋਫੀਆਂ।
ਤੇ ਅਸੀਂ ਟੇਕ ਲਿਆ ਸੀਗਾ ਮੱਥਾ ਵਧੀਆ, ਬਹੁਤ ਵਧੀਆ ਮੱਥਾ ਟੇਕਿਆ। ਤੇ ਹੁਣ ਅਸੀਂ ਜਾ ਰਹੇ ਸੀਗੇ ਵਾਪਸ ਤੇ ਆਹ ਲੈ ਕੇ ਆਏ ਆ ਮੰਮਾ, ਐਡੀ ਵੱਡੀ ਸ਼ਾਪਿੰਗ ਕਰਕੇ ਆਏ ਹਾਂ ਅਸੀਂ। ਤੇ ਫਿਰ ਅਸੀਂ ਰਸਤੇ ਦੇ ਵਿੱਚ ਖੜ੍ਹ ਗਏ ਸੀਗੇ ਸਰਦੂਲਗੜ੍ਹ ਤੇ ਥੋੜ੍ਹੇ ਦੇਖ ਲਏ ਸੂਟ। ਭਾਈ ਆਹ ਸੂਟ ਨਾ ਮੁੱਕੇ, ਇਹ ਤਾਂ ਸਾਡੇ ਕਹਿੰਦੇ ਫੇਵਰੇਟ ਆ ਨਾ, ਲੇਡੀਜ਼ ਨੂੰ ਤਾਂ ਚਾਅ ਚੜ੍ਹ ਜਾਂਦਾ ਸੂਟਾਂ ਵਾਲੀ ਦੁਕਾਨ ਦੇਖ ਕੇ। ਤੇ ਅਸੀਂ ਦੇਖੇ ਫਿਰ ਬਹੁਤ ਜ਼ਿਆਦਾ ਸੂਟ ਤੇ ਮੈਨੂੰ ਕੋਈ ਵੀ ਵਧੀਆ ਨਹੀਂ ਲੱਗਿਆ। ਮੈਂ ਕਿਹਾ ਮੰਮੀ ਕੋਈ ਨਹੀਂ ਹੈਗਾ ਚੱਜ ਦਾ, ਬਸ ਆਪਾਂ ਹੋਰ ਲੈਵਾਂਗੇ ਹੈ ਨਾ, ਮੈਂ ਨਹੀਂ ਇੱਥੋਂ ਕੁਛ ਵੀ ਲੈਣਾ ਹੈਗਾ ਗਾ। ਤੇ ਮੰਮੀ ਕਹਿੰਦੇ ਕਰ ਲਾ ਕੋਈ ਡਿਸਾਈਡ। ਮੈਂ ਕਿਹਾ ਨਾ, ਮੈਂ ਤਾਂ ਲੈਣੀ ਹੈ ਨਹੀਂ ਇਹ, ਮੈਨੂੰ ਨਹੀਂ ਵਧੀਆ ਲੱਗਦੇ ਹੈਗੇ। ਤੇ ਸੋ ਆਪਾਂ ਕੁਛ ਵੀ ਨਹੀਂ ਲੈਤਾ ਹੈਗਾ, ਫਿਰ ਉੱਥੋਂ ਵਾਪਸ ਆ ਗਏ ਸੀਗੇ। ਮੰਮੀ ਕਹਿੰਦੀ ਸੋਚ ਲਾ ਹਾਲੇ ਵੀ ਦੇਖ ਲਾ, ਫਿਰ ਘਰੇ ਜਾ ਕੇ ਨਾ ਕਹੀਂ ਮੈਨੂੰ ਕੋਈ ਸੂਟ ਨਹੀਂ ਦਵਾਇਆ ਹੈਗਾ। ਮੈਂ ਕਿਹਾ ਨਾ ਨਾ ਨਾ, ਮੈਂ ਲੈਣਾ ਹੀ ਨਹੀਂ ਹੈਗਾ ਸੂਟ। ਸੋ ਪਹਿਲੀ ਵਾਰ ਇੱਦਾਂ ਹੋਇਆ ਗਾ ਤੇ ਮੈਂ ਕਿਹਾ ਚੱਲ ਮੈਂ ਤਾਂ ਲੈਣਾ ਹੀ ਨਹੀਂ ਹੈਗਾ ਸੂਟ। ਮੰਮੀ ਕਹਿੰਦੀ ਭਾਈ ਅੱਜ ਦੇ ਜਵਾਕਾਂ ਦਾ ਤਾਂ ਬੁਰਾ ਹਾਲ ਹੈ, ਤਾਂ ਪਤਾ ਨਹੀਂ ਕਿਹੋ ਜਿਹਾ ਕੁਛ ਮੰਗਦੇ ਹੈਗੇ। ਉਹ ਸੂਟ ਤਾਂ ਭਾਈ ਉਹ ਕਹਿੰਦਾ ਜਿਹੜਾ ਭਾਈ ਇਹ ਮੰਗਦੇ ਆ ਉਹ ਤਾਂ ਹਾਲੇ ਆਏ ਹੀ ਨਹੀਂ ਹੈਗੇ ਗੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀਰੇ, ਕੋਈ ਚੱਕਰ ਨਹੀਂ ਹੈਗਾ। ਤੇ ਮੈਂ ਕਿਹਾ ਮੰਮੀ ਆ ਜਾ ਆਪਾਂ, ਮੈਂ ਕਿਹਾ ਆਪਾਂ ਪੱਖੇ ਕੂਲਰ ਦੇਖਦੇ ਹਾਂ। ਸੋ ਫਾਈਨਲੀ ਥੋੜ੍ਹਾ ਮੋਟਾ ਸਮਾਨ ਲੈ ਕੇ ਅਸੀਂ ਆ ਗਏ ਸੀ ਘਰੇ। ਹੁਣ ਡਿਸਕਸ ਚੱਲ ਰਹੀ ਸੀ ਬਾਹਰ ਕੌਣ ਖੋਲੂ, ਮੈਂ ਕਿਹਾ ਮੈਂ ਤਾਂ ਖੋਲਦੀ ਨਹੀਂ ਭਰਾਵਾ। ਤੇ ਸੋ ਫਾਈਨਲੀ ਲੱਖੋ ਨੂੰ ਕਿਹਾ ਤੂੰ ਖੋਲ ਕੇ ਆ, ਤੇ ਲੱਖੋ ਵੀਰ ਜੀ ਆ ਗਏ ਸੀਗੇ, ਗੇਟ ਖੋਲਤਾ ਸੀਗਾ ਤੇ ਆਪਾਂ ਆ ਗਏ ਸੀਗੇ ਘਰ। ਤੇ ਅੱਜ ਦੀ ਆਪਣੀ ਇਹੀ ਵੀਡੀਓ ਸੀਗੀ। ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਬੈਲ ਆਈਕਨ ਨੂੰ ਕਰ ਦਿਆ ਕਰੋ ਔਨ। ਤੇ ਆ ਥੋੜ੍ਹੀ ਜਿਹੀ ਮੰਮੀ ਹੋਰਾਂ ਦੀ ਮੈਂ ਕਰੀ ਸੀਗੀ ਫੋਟੋ, ਪਰ ਬਣ ਗਈ ਵੀਡੀਓ।